ਚਲੋ ਆ ਜਾਓ। ਪਹਿਲਾਂ ਤੁਸੀਂ ਪੁਰਾਣਾ Vlog ਵੇਖਿਆ ਹੋਏਗਾ, ਉਦੋਂ ਇਹ ਸਾਰੀਆਂ ਵੈਜੀਟੇਬਲਸ ਲੱਗੀਆਂ ਹੋਈਆਂ ਸੀਗੀਆਂ ਤੇ ਹੁਣ ਸਾਰੀ ਪਾਰਕ ਬਣਾਤੀ ਆ। ਪਪੀਤੇ ਦੇਖੋ ਕਿੰਨੇ ਲੱਗੇ ਆ, ਬਿਲਕੁਲ ਤਿਆਰ ਹੋ ਗਏ ਆ ਪਪੀਤੇ। ਬਹੁਤ ਠੰਡਾ ਪਾਣੀ ਆ ਯਾਰ।
ਨਹੀਂ, ਇੰਨੇ ਡਰਪੋਕ ਆ ਤਾਂ ਗਰਮੀਆਂ 'ਚ ਵੀ ਗਰਮ ਪਾਣੀ ਨਾਲ ਨਹਾਉਂਦੇ ਆ।
ਹੈਂ?
ਗਰਮੀਆਂ 'ਚ ਵੀ ਗਰਮ ਪਾਣੀ ਨਾਲ ਨਹਾਉਂਦੇ ਆ।
ਮੈਂ ਭਾਸੂ ਨਾਲ ਜਾ ਕੇ POOL ਚ’ ਨਹਾਉਂਦਾ ਰਹੇ ਆ। ਹੈਂ, ਪੂਰੇ ਗਈ ਨਹੀਂ।
ਕੱਲਿਆਂ ਦੇ 25 ਨਹੀਂ ਯਾਰ ਦੀ ਤਰੱਕੀ, ਗੁੱਡੀ ਅੰਬਰਾਂ 'ਚ ਚੜੀ ਦੇਖ ਮੱਚ ਕੇ ਗਏ ਆ।
Hello guys, welcome back, ਸਵਾਗਤ ਆ ਨਵੇਂ Vlog ਦੇ ਵਿੱਚ। ਤਾਂ ਗਾਇਜ਼ ਅੱਜ ਆਪਾਂ ਹੈਗੇ ਆ ਵੱਟਾਂ ਲਈ। ਸਵੇਰ ਦੀ ਲਾਈਟ ਚਲ ਗਈ ਹੋਈ ਹੈ ਦੋਸਤੋ, ਪਾਣੀ ਬਿਲਕੁਲ ਨਹੀਂ ਭਰਿਆ ਹੋਇਆ, ਇੱਕ ਬੂੰਦ ਵੀ ਪਾਣੀ ਨਹੀਂਗਾ।
ਟੈਂਕੀ 'ਚ ਇੱਕ ਬੂੰਦ ਵੀ ਪਾਣੀ ਦੀ ਨਹੀਂ ਹੈਗੀ।
ਤੇ ਹੁਣ ਆਪਾਂ ਫਾਰਮ ਤੇ ਚੱਲੇ। ਚੰਗੀ ਰਹੀ, ਸਵੇਰੇ ਨਹਾ ਲਿਆ ਸੀ ਇਹਨੇ, 4 ਵਜੇ ਨਹਾ ਲਈ ਹੋਈ ਹੈ ਪ੍ਰੀਤੋ।
4 ਵਜੇ ਦੇ ਨਹਾ ਲਏ ਹੋਏ ਆ।
ਹਾਂ, ਉਹ ਦੇਖੋ ਸਾਡੇ ਮਾਸੀ ਜੀ, ਇਹ ਬੜੇ ਚੰਗੇ ਆ, ਸਾਨੂੰ ਜਾਣ ਨਹੀਂ ਦਿੰਦੇ ਪਏ।
ਆ ਸਾਡੇ ਮਾਸੀ ਜੀ
ਤੇ ਜਾਣ ਕਿਉਂ ਦੇਣਾ ਸੀ?
ਧੱਕਾ ਬਹੁਤ ਕਰਦੇ ਆ, ਧੱਕਾ ਬਹੁਤ ਕਰਦੇ ਆ ਮਾਸੀ ਜੀ।
ਅੱਛਾ, ਜਿੰਨ ਜਿੰਨ ਨਹਾਉਣਾ ਚਲੋ ਪੂਲ ਤੇ, ਫਾਰਮ ਤੇ।
ਤਾਂ ਹੁਣ ਮਾਸੀ ਜੀ ਨੇ ਸਾਡੇ ਸਰਾਣੇ ਰੱਖ ਦਿੱਤਾ, ਖਾਓ।
ਮਠਿਆਈ ਫੇਵਰ ਤੇ ਤੁਹਾਨੂੰ ਦਿੱਤਾ ਤਾਂ ਹੈਗਾ ਵੀ ਖਾਓ।
ਮਾਸੀ ਜੀ ਉਹ ਪਹਿਲਾਂ ਹੀ ਬਹੁਤ ਖਾਂਦੀ ਆ, ਤੇ ਉਹਨੂੰ ਹੋਰ
ਕੋਈ ਖਾਣ ਤੇ ਡਿਆ ਨੀ ਮਠਿਆਈ, ਮੈਂ ਤਾਂ ਤੁਹਾਨੂੰ ਪਹਿਲਾਂ ਦੇ ਕੇ ਗਈ ਨਿਆਣੇ।
ਪਹਿਲਾਂ ਹੀ ਘੱਟ ਨਹੀਂ ਕਰਦੀ ਹੈਗੀ ਕੋਈ ਵੀ ਚੀਜ਼ ਖਾਣ ਤੋਂ।
ਖਾਓ ਖਾਓ, ਜਿਹੜੀ ਜਿਹੜੀ ਖਾਣੀ ਫੜੋ। ਲੈ ਚਾਹ ਨਾਲ ਡੱਬਾ ਨਹੀਂ ਰੱਖਿਆ ਨਿਆਣਿਆਂ ਨੇ, ਫੜੋ ਖਾਓ ਜਿਹੜੀ ਜਿਹੜੀ ਖਾਣੀ। ਦੋ ਡੱਬੇ ਆ।
ਉਹ ਦੇਖੋ ਹੁਣ ਪ੍ਰੀਤ ਦਊ ਗੇੜਾ।
ਅਸੀਂ ਤੇ ਆਪਣੇ ਕੁੜਮਾਂ ਤੇ ਮੁੰਡੇ ਨੂੰ ਦਓ।
ਫੜੋ ਤੁਸੀਂ ਵੀ।
ਲੋ ਵੀ ਮਿੱਤਰੋ, ਹੁਣ ਜਾ ਰਹੇ ਆਪਾਂ ਫਾਰਮ ਦੇ ਉੱਤੇ ਨਹਾਉਣ ਨੂਣ। ਪ੍ਰੀਤ ਵੀ ਨਾਲ ਆ ਗਈ ਆ, ਪ੍ਰੀਤ ਪੀਹੂ ਪਿੱਛੇ ਬੈਠੇ ਹੋਏ ਆ। ਲੋ ਬਾਈ, ਫਾਰਮ ਤੇ ਪਹੁੰਚ ਗਏ ਆ।
ਪਾਣੀ ਦੀ ਬੋਤਲ ਕਿਹਾ ਸੀ ਮੈਂ ਤੁਹਾਨੂੰ।
ਇਹ ਸਾਡੇ ਭਰਾ ਨੇ, ਇਹਨਾਂ ਦਾ ਫਾਰਮ ਆ ਉਰੇ। ਤੇ ਚਲੋ ਆਓ ਤੁਹਾਨੂੰ ਵਿਜ਼ਿਟ ਕਰਾਉਣੇ। ਪਹਿਲਾਂ ਵੀ ਤੁਸੀਂ Vlog ਵੇਖਿਆ ਹੋਏਗਾ, ਪਹਿਲਾਂ ਵੀ ਤੁਸੀਂ ਇਸ ਫਾਰਮ ਦਾ Vlog ਦੇਖਿਆ, ਬਹੁਤ ਸੋਹਣਾ ਫਾਰਮ ਬਣਿਆ ਹੋਇਆ ਵਾ। ਚਲੋ ਆ ਜਾਓ। ਪਹਿਲਾਂ ਤੁਸੀਂ ਪੁਰਾਣਾ Vlog ਵੇਖਿਆ ਹੋਏਗਾ, ਉਦੋਂ ਇਹ ਸਾਰੀਆਂ ਵੈਜੀਟੇਬਲਸ ਲੱਗੀਆਂ ਹੋਈਆਂ ਸੀਗੀਆਂ ਤੇ ਹੁਣ ਸਾਰੀ ਪਾਰਕ ਬਣਾਤੀ ਆ। ਪਪੀਤੇ ਦੇਖੋ ਕਿੰਨੇ ਲੱਗੇ ਆ, ਬਿਲਕੁਲ ਤਿਆਰ ਹੋ ਗਏ ਆ ਪਪੀਤੇ। ਆ ਦੇਖੋ ਕਿੰਨਾ ਪਪੀਤਾ ਲੱਗਿਆ ਵਾ। ਤੇ ਆ ਹੈਗਾ ਆਪਣਾ ਨਿੰਬੂ ਦਾ, ਇਹ ਬੂਟੇ ਹੁਣੇ ਲਾਏ ਆ ਹਲੇ।
ਗੱਡੀ ਲੋਕ ਕਰ ਦੋ।
ਆ ਇਧਰ ਪੂਲ ਆ, ਹੁਣ ਆਪਾਂ ਭਰਦੇ ਆ ਪੂਲ। ਆ ਗਿਆ ਪੀਹੂ। ਤੇ ਚਲੋ ਹੈਂ,
ਕਾਫੀ ਚਿਰ ਬਾਅਦ ਆਏ ਨਾ।
ਹਾਂ ਇਧਰ ਰੂਮ ਵੀ ਵਿਜ਼ਿਟ ਕਰਾਣੇ ਆ। ਆ ਹੈਗਾ ਬੈਡਰੂਮ, ਦੇਖੋ। ਤੇ ਆ ਇਧਰ ਆਪਣੀ ਆ ਗਈ ਕਿਚਨ। ਇੱਕੋ ਹੀ ਰੂਮ ਬਣਾਇਆ ਵਾ, ਜ਼ਿਆਦਾ ਨਹੀਂ ਬਣਾਇਆ।
ਤੋੜਿਆ ਅਮਰੂਦ ਮੈਂ
ਅਮਰੂਦ ਇਹਦੇ ਫੇਵਰੇਟ ਆ, ਸਭ ਤੋਂ ਜ਼ਿਆਦਾ ਫੇਵਰੇਟ ਇਹਦੇ ਅਮਰੂਦ ਹੀ ਆ। ਕੱਚੇ ਕੱਚੇ ਖਾਂਦੀ ਆ ਇਹ।
ਖਾਣ ਲੱਗੀ ਹੁਣ।
ਖਾਣ ਲੱਗੀਆਂ ਖਾਂ ਪੋਸ਼ ਕੀ ਕਰਨਾ, ਚੱਕ ਦੇ ਫੱਟਾ, ਚੁੱਕ ਮਾਰ ਚੱਕੀ ਮਾਰ।
ਵਾਸ਼ ਕਰ ਲਾ। ਓ
ਜੇ ਲੋਕੀ ਐਂ ਕੱਪੜੇ ਨਾਲ ਪੂੰਝ ਕੇ ਖਾ ਜਾਂਦੇ ਆ।
ਔਰ ਅੱਜ ਆਪਣੀ ਲੁਧਿਆਣੇ ਦੀ ਵਾਪਸੀ ਵੀ ਹੈਗੀ ਆ ਦੋਸਤੋ, ਤੇ ਨਹਾ ਧੋ ਕੇ ਤੇ ਫਿਰ ਆਪਾਂ ਵਾਪਸੀ ਨਿਕਲਦੇ ਆ ਘਰ ਨੂੰ, ਠੀਕ ਹੈ। ਤੇ ਚਲੋ ਨਹਾਉਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਤੇ POOL ਕਿੰਨਾ ਕੁ ਹੋ ਗਿਆ?
ਹਲੇ 25% ਹੋਇਆ ਲੱਗਦਾ।
ਅੱਧਾ ਕੁ ਭਰ ਲਓ ਨਾ, ਜ਼ਿਆਦਾ ਪਾਣੀ ਕੀ ਵੇਸਟ ਕਰਨਾ।
ਹਾਂ, ਜ਼ਿਆਦਾ ਨਹੀਂ ਭਰਨਾ, ਅੱਧਾ ਕੀ ਭਰਾਂਗੇ। ਜਿੰਨੇ ਨੂੰ POOL ਰੈਡੀ ਹੁੰਦਾ ਵਾ, ਇੰਨੇ ਨੂੰ ਪੇਟ ਪੂਜਾ ਕਰ ਲੈਂਦੇ ਆ ਥੋੜੀ ਬਹੁਤੀ। ਪ੍ਰੀਤ, ਖਾ ਲਾ ਤੂੰ ਵੀ, ਬਾਅਦ ਵਿੱਚ ਤੇਰਾ ਹੋ ਜਾਣਾ ਖਰਾਬ। ਖਾ ਲਾ।
ਕੀ ਇਹ ਬਰਗਰ ਹੈ ਕੀ?
ਬਰਗਰ ਵੀ ਹੈ, ਪੈਟੀ ਵੀ ਹੈ, ਜੋ ਖਾਣਾ ਖਾ ਲਾ ਬਾਈ। ਫਾਇਦਾ ਕੀ ਠੰਡੇ ਹੋਏ ਦਾ ਤੇਰਾ।
ਮੈਂ ਤੇ ਸੋਨਾ ਹਾਫ ਹਾਫ ਖਾ ਲੈਣੇ, ਤੁਸੀਂ ਤੇ ਬਾਲ ਹਾਫ ਹਾਫ ਖਾ ਲਓ।
ਕੋਈ ਨਹੀਂ।
ਹਨਾ ਸੋਨਾ?
ਅਭੀ ਜੋਗਾ ਵੀ ਰਹਿਣ ਦੇ ਨਾ, ਅਭੀ ਹੁਣੇ ਵੀ ਖਾ ਲੂਗੇ।
ਉਹਨੇ ਨਹੀਂ ਖਾਣਾ ਬਰਗਰ, ਖਾਂਦਾ ਹੀ ਨਹੀਂ ਉਹ।
ਹਾਂ, ਇੱਕ ਵੀ ਖਾ ਲਓ। ਕਿਉਂ?
ਉਹ ਨਹੀਂ ਬਰਗਰ ਖਾਂਦਾ, ਉਹ ਕੱਲਾ ਪੀਜ਼ਾ ਖਾ ਜਿਹੜਾ ਰਾਤੀ ਖਾਣਾ ਉਹੀ ਖਾਂਦਾ ਵੀ, ਹੋਰ ਕੁਛ ਨਹੀਂ। ਉਹਨੇ ਖਾਣਾ ਹੀ ਨਹੀਂ ਤਾਂ ਹੋਰ ਕੁਛ।
ਨਹੀਂ, ਕੁਛ ਤਾਂ ਖਾਓ ਭਾਈ।
ਐ ਨਹੀਂ ਖਾਣਾ ਉਹਨੇ, ਕੱਲਾ ਪੀਜ਼ਾ ਹੀ ਖਾਂਦਾ, ਹੋਰ ਕੁਛ ਨਹੀਂ।
ਜਾਂ ਸਵੀਟ ਕੋਰਨ ਹੈ।
ਲਾਈਫ ਹੈਗੀ ਤੁਹਾਨੂੰ ਬਰਗਰ ਹਾਫ ਹਾਫ ਕਰਦਾ।
ਮੈਂ ਹਜੇ ਨਹੀਂ ਖਾਣਾ ਆ, ਕੋਈ ਨਹੀਂ, ਬਾਅਦ ਚ ਦੇਖਦੇ ਆ।
ਯਾਰ, ਪਹਿਲਾਂ ਹੀ ਆਹ ਕੰਮ ਕਰ ਲਈਏ, ਬਾਅਦ ਚ ਦੇਖਾਂਗੇ।
ਖੋਲੋ ਆ। ਕੱਲ ਜਾਵਾਂਗਾ ਨਾ ਗੁਰਦਾਸਪੁਰ ਨਾਲ ਮੈਂ ਲਾਵਾਂਗੇ ਇਹਨਾਂ ਨੂੰ। ਮੈਂ ਆਹੋ, ਕਿਉਂ ਜੋ ਨਾਲ ਕਿਹੜਾ ਆਇਆ ਜਾਂਦੇ ਆ ਰੋਜ਼ ਰੋਜ਼, ਕਾਹਲੀ ਤੇ ਕਿਉਂ ਜਾਣਾ ਵਾ? ਜੇ ਕੋਈ ਐਮਰਜੈਂਸੀ ਆ ਫਿਰ ਕਾਹਲੀ ਚ ਬੰਦਾ ਜਾਂਦਾ।
ਲੈ ਵੀ ਦੇਖੋ ਕਿੱਡਾ ਸਮਾਨ ਰੱਖਿਆ ਹੋਇਆ ਵਾ, ਫੁੱਲ ਸਮਾਨ ਆ ਬਾਹਰ, ਕਿਸੇ ਚੀਜ਼ ਦੀ ਕਮੀ ਨਹੀਂ ਗੀ।
ਛੋਟੇ ਪਿੰਡੋਂ ਆ ਕੇ ਚੀਜ਼ਾਂ ਬੜੀਆਂ ਤੇ ਲਾਤੇ, ਸਾਡੇ ਖਾਤੇ 'ਚ ਤਾਂ ਹੈ ਨਹੀਂ ਸਾਰੇ ਅੜੀਆਂ ਤੇ ਲਾਤੇ।
ਪੂਰਾ ਫੁੱਲ ਇੰਜੋਏ ਚੱਲ ਰਿਹਾ ਵਾ, ਸਾਰੇ ਜਣੇ ਪੂਰਾ ਇੰਜੋਏ ਕਰ ਰਹੇ ਆ।
ਹੂੰ।
ਹੋ ਗਿਆ POOL, ਅੱਧਾ ਕੁ ਤਾਂ ਹੋ ਗਿਆ ਵਾ POOL.
ਬਸ ਤੁਸੀਂ ਵੜੋ, ਮੈਂ ਓਨਾ ਚਿਰ ਉਹਨੂੰ ਲੈ ਕੇ ਆ ਗਿਆ।
ਹਾਂ, ਲਿਆਓ ਕਾਕੇ ਨੂੰ ਵੀ, ਉਹ ਤਾਂ ਨਹੀਂ ਨਹਾਉਂਦਾ।
ਨਹੀਂ, ਨਹਾ ਤਾਂ ਲੈਂਦਾ, ਪਤਾ ਨਹੀਂ ਹੁਣ ਨਹਾਊਗਾ ਕਿ ਨਹੀਂ, ਕਿਹਦਾ ਤੁਹਾਡੇ ਨਾਲ ਨਹਾ ਲਏ।
ਬਸ ਕਰੋ, ਬਸ ਕਰੋ। ਕਿੰਨਾ ਕੁ ਹੋ ਗਿਆ ਪਾਣੀ?
ਨਾ
ਠੰਡਾ ਪਾਣੀ
ਪਰ ਇੰਨੀ ਧੁੱਪ ਚ ਠੀਕ ਆ।
ਠੀਕ ਆ। ਉੱਪਰ ਧੁੱਪ ਵੀ ਫੁੱਲ ਆ ਦੋਸਤੋ। ਅੱਧਾ ਹੋ ਗਿਆ ਵਾ POOL ਆਪਣਾ। ਚਲੋ,
ਡਨ ਹੋਇਆ 35%, ਮਤਲਬ 35% ਹੋਇਆ ਹੋਣਾ।
35% ਉਹ ਨਾਪੀ ਜਾਨੀ ਵੀ ਆ ਨਾਲ ਨਾਲ ਹੈ। 35% ਹੋ ਗਿਆ ਕਹਿੰਦੀ। ਆ ਵੀ ਆਪਣਾ ਭਾਂਜਾ ਵੀ ਆ ਗਿਆ ਵਾ, ਦੇਖੋ ਆਉਂਦੇ ਹੀ ਬੋਤਲ ਨਾਲ ਹੀ ਲੈ ਕੇ ਆਇਆ ਵਾ। ਕਿਹੜੀ ਲੈ ਗਿਆ ਇਹ? ਆਪਣੇ ਨਾਲ ਦੀ ਮੈਚਿੰਗ ਕਰਕੇ ਲੈ ਗਿਆ ਬੋਤਲ ਚੋਬਰ। ਦੇਖੋ,
ਪੈਗ ਹੀ ਲਾ ਲਓ।
ਪੈਗ ਲਾ ਲਏ ਅਸੀਂ ਤੇ ਮੈਨੂੰ ਵੀ ਪਿਆ ਦੇ ਕੋਕ ਵਿੱਚ ਪਾ ਕੇ, ਤੂੰ ਆਪ ਪੈਗ ਲਾਈ ਜਾਣਾ ਬਾਰ ਬਾਰ ਬੇ।
ਤੇ ਕੀ ਕੋਕ ਚ ਬਸ
ਦੇ ਦੇ ਮਾਮੀ ਨੂੰ ਕੋਕ ਚ ਪਾ ਕੇ।
ਮੰਮੀ ਰੁੜਕ ਕੇ ਜਾਂਦੀ ਫਿਰ।
ਮਾਮੀ ਜਾਊ ਵਿੱਚ ਰੁੜਕਦੀ POOL ਦੇ ਵਿੱਚ।
ਨਹੀਂ ਪਾਉਂਦੇ ਪਾਣੀ।
ਲੋ ਗਾਇਜ਼, ਚਲੋ ਹੁਣ ਆਪਾਂ ਵੀ ਚੱਲੀਏ ਗਾਇਜ਼। ਲੋ ਗਾਇਜ਼, ਪੂਲ ਆਪਣਾ ਭਰ ਗਿਆ ਵਾ ਤੇ ਚਲੋ ਹੁਣ ਚੱਲਦੇ ਆ ਵਿੱਚ।
ਮੱਕ ਫੜ ਲਓ, ਕੀੜਾ ਜਿਹਾ
ਕੋਈ ਗੱਲ ਨਹੀਂ, ਨਹਾ ਦੇ ਕੀੜਿਆਂ ਨੂੰ ਵੀ। ਤੂੰ ਕਹਿੰਦਾ ਕੀੜਾ ਵਾ, ਦੱਸੋ।
ਇਹ ਕੀੜੇ ਫੜਦੇ ਨੇ।
ਇਹ ਕੀੜੇ ਨਹੀਂ ਫੜਦੇ, ਇਹ ਕੀੜੇ ਮਾਰਦੇ ਨੇ। ਕੀੜੇ ਮਾਰ ਜਦੋਂ ਮਾਮਾ ਹੁਣੇ ਆਉਂਦੇ ਆ ਨਾ, ਉਹ ਕੀੜੇ ਮਾਮੇ ਦੇ ਮਰਵਾ ਕੇ ਜਾਂਦੇ। ਜਦੋਂ ਅਸੀਂ ਕੀੜੇ ਮਰਵਾਣੇ ਹੁੰਦੇ, ਉਰੇ ਆ ਜਾਈਦਾ ਤੇ ਪੂਰੇ ਕੀੜੇ ਸੰਤੁਸ਼ਟ ਕਰਕੇ ਭੇਜਦੇ ਆ।
ਦਾਰੂ ਵਾਲੇ ਕੀੜੇ ਤੰਗ ਕਰਦੇ।
ਤੰਗ ਕਰਦੇ ਨੇ ਦਾਰੂ ਵਾਲੇ ਕੀੜੇ ਬੱਲੀਏ।
ਪ੍ਰਵੇਸ਼ ਦਾ ਫੇਵਰੇਟ Song।
ਇੱਕ ਪੈਗ ਹੋਰ ਮਾਮਾ, ਇੱਕ ਪੈਗ ਹੋਰ। ਅਭੀ ਦੀ ਪਾਰਟੀ ਮਾਂ ਕੇ ਮਾਮਾ ਇੱਕ ਪੈਗ ਹੋਰ, ਮਾਮਾ ਇੱਕ ਪੈਗ ਹੋਰ। ਉਧਰ ਗਾਣਾ ਚੱਲੇ ਮੈਂ ਕਿਹਾ ਹਾਂ, ਪਾਣੀ ਪੂਰਾ ਚਿਲਡ ਹੋਇਆ ਪਿਆ ਵਾ, ਬਹੁਤ ਚਿਲਡ ਆ ਪਾਣੀ ਗਾਇਸ।
ਆ ਗਾਣਾ ਵੀ ਹੈਗਾ ਨਾ ਯਾਰ। ਹੌਲੀ ਹੌਲੀ ਜਾਓ ਨਾ, ਹੌਲੀ ਹੌਲੀ ਪਾਣੀ ਪਹਿਲਾਂ ਆਉਣਾ ਉੱਤੇ, ਹੌਲੀ ਹੌਲੀ।
ਹੌਲੀ ਹੌਲੀ ਥੱਲੇ ਉਤਰਨ ਦੀ ਹਿੰਮਤ ਨਹੀਂ ਹੋ ਰਹੀ। ਹੌਲੀ ਹੌਲੀ ਪਾਣੀ ਮੈਂ ਥੱਲੇ ਜਿੱਦਾਂ ਤਾਂ ਸਰੀਰ ਜਾਂਦਾ ਪੂਰਾ।
ਹਾਂ, ਇਦਾਂ ਬੋਡੀ ਟੈਂਪਰੇਚਰ ਬਣ ਨਾ ਆਪਣਾ ਯਾਰ।
ਕੀ ਹੋਣ ਡਿਆ?
ਪਹਿਲੀ ਵਾਰੀ ਠੰਡਾ ਠੰਡਾ ਲੱਗਦਾ।
ਪਹਿਲੀ ਵਾਰ ਲੱਗਣਾ, ਬਾਅਦ ਚ ਕੁਛ ਨਹੀਂ। ਵੇਖ ਕੇ ਤੇਰੇ ਪਾਸੇ ਫੜ ਲਓ।
ਇਹ
ਛਾਲ ਮਾਰੋ। ਬਾਏ।
ਬਹੁਤ ਠੰਡਾ ਪਾਣੀ ਆ ਯਾਰ।
ਇੰਨੇ ਡਰਪੋਕ ਆ ਤਾਂ ਗਰਮੀਆਂ 'ਚ ਵੀ ਗਰਮ ਪਾਣੀ ਨਾਲ ਨਹਾਉਂਦੇ ਆ।
ਬਹੁਤ ਠੰਡੇ ਨੂੰ ਅਸੀਂ ਕਿਹੜਾ ਹੈਂ
ਗਰਮੀਆਂ 'ਚ ਵੀ ਗਰਮ ਪਾਣੀ ਨਾਲ ਨਹਾਉਂਦੇ ਆ।
ਲੈ ਮੈਂ ਭਾਸੂ ਨਾਲ ਜਾ ਕੇ POOL ਚ ਨਹਾਉਂਦਾ ਰਹੇ ਆ। ਤੂੰ ਉਰੇ ਗਈ ਨਹੀਂ।
ਉਹ ਪੀਤੀ ਜੀ ਨਹਾਤਾ ਜਾਂਦਾ ਉੱਥੇ।
ਉਹ ਪੀਤੀ ਜੀ ਨਹਾਤਾ ਜਾਂਦਾ, ਕਹਿੰਦਾ ਸੌ ਵੀ ਨਹੀਂ ਤੇ ਪੀ ਤਾਂ ਉਰੇ
ਪੀਤੀ ਜੀ ਛਾਲ ਉੱਤੇ
ਹੁਣ ਵੀ ਪੀਤੀ ਨਹਾਉਂਦੇ
ਵੀ ਰਹੇ ਆ।
ਇੰਨਾ ਠੰਡਾ, ਪੀਤੀ
ਆ।
ਹੁਣ ਵੀ ਤਾਂ ਪੀਤੀ ਜੀ ਆ, ਹੁਣ
ਦੀ ਛਾਲ ਵੱਜਦੀ।
ਹੁਣ ਕਿਹੜਾ
ਸੋਫੀ ਆ, ਹੁਣ ਸੋਫੀ ਆ।
ਮੈਂ ਛਾਲ ਤੇ ਮਾਰਦੀ ਉੱਥੇ ਇੱਕ ਵਾਰੀ ਉਦੋਂ ਪੀਤੀ ਸੀ ਤੇ ਮੇਰੇ ਪੈਰ ਨਹੀਂ
ਚੱਲ
ਮਾਰੋ ਇੱਕ ਛਾਲ, ਆਪੇ ਸੈੱਟ ਹੋ ਜਾਣਾ ਕੰਮ।
ਲੱਗਣ ਥੱਲੇ।
ਜੇ ਹੋ ਪਾਣੀ ਦੇਵਤਾ ਮਹਾਰਾਜ, ਗਰਮ ਹੋ ਜਾ ਤੂੰ।
ਠੰਡਾ ਹੁੰਦਾ ਉੱਥੇ ਪਾਣੀ, ਠੰਡਾ ਹੁੰਦਾ ਉੱਥੇ ਪਾਣੀ।
ਚਲੋ ਗਾਇਜ਼, ਲਾ ਲਈਏ ਤਾਰੀ ਫਿਰ।
ਬਹੁਤ ਜ਼ਿਆਦਾ ਠੰਡਾ ਹੁੰਦਾ ਪਾਣੀ ਉੱਥੇ ਪਹਾੜਾਂ 'ਚ ਹੁੰਦਾ ਜਿੱਦਾਂ, ਬਹੁਤ ਚਿੱਲ ਪਾਣੀ ਹੁੰਦਾ ਉਹ।
ਗਾਇਜ਼, ਲਾ ਲਈਏ ਤਾਰੀ। ਗਾਇਜ਼, ਹਿੰਮਤ ਨਹੀਂ ਪੈ ਰਹੀ ਪਰ ਚਲੋ
ਹੁਣ ਬੈਠੋ ਨਾ, ਹੌਲੀ ਹੌਲੀ ਬੈਠੋ, ਪਹਿਲਾਂ ਪੌੜੀ ਤੇ ਬੈਠੋ,
ਹੁਣ ਗਾਇਸ ਮਰਾਉਣਗੇ ਤਾਂ ਚਲੋ। ਹਾਂ, ਵੇਖਿਆ, ਵੇਖਿਆ, ਕੰਮ ਚੇਂਜ ਹੋ ਗਿਆ ਨਾ।
ਬਾਅਦ ਚ ਆਹੀ ਕੰਮ, ਇੰਨਾ ਕੀ ਕੰਮ ਸੀ ਵਾ।
ਬਸ ਹੁਣ ਕੋਈ ਚੱਕਰ ਨਹੀਂ।
ਬਸ ਇੰਨਾ ਕੰਮ ਸੀ, ਹੁਣ ਕੋਈ ਚੱਕਰ ਹੀ ਨਹੀਂ।
ਇੰਨੀ ਕੀ ਹਿੰਮਤ ਕਰਨੀ ਪੈਣੀ।
ਇੰਨੀ ਕੀ ਹਿੰਮਤ ਕਰਨ ਨੂੰ ਬੜਾ ਟਾਈਮ ਲੱਗਦਾ,
ਇੰਨੀ ਕੀ ਮੰਦੀ ਤਾਂ ਹੋ ਗਈ ਆ ਤੇ ਫੇਰ ਓਕੇ ਆ।
ਫੇਰ ਓਕੇ।
ਫੇਰ ਸੈੱਟ।
ਨਹਾ ਨੂਹ ਕੇ ਆ ਗਏ ਆ ਬਾਹਰ ਹੁਣ ਆਪਾਂ, ਤੇ ਹੁਣ ਆਪਾਂ ਚੱਲੇ ਆ ਘਰ ਨੂੰ।
ਸਾਈ ਨਹੀਂ ਕੋਠੀ ਹਜੇ ਸੋਹਣੀਆਂ ਬਣੀਆਂ
ਚਲੋ।
ਮਖਾਈ ਨਹੀਂ ਹਜੇ।
ਉਹਦੀਆਂ ਬਣੀਆਂ ਮਾਮਾ ਕੋਠੀਆਂ ਸਾਹਮਣੇ।
ਕਿਹੜੀਆਂ?
ਉਹ ਚਾਰ ਮੰਜ਼ਿਲ ਦੀਆਂ ਕੋਠੀਆਂ ਇਕੱਠੀਆਂ।
ਉਹ ਚਾਰ ਚਾਰ ਮੰਜ਼ਿਲ, ਉਹ ਚਾਰੇ ਇਕੱਠੀਆਂ ਹੀ, ਉਹ ਚਾਰ।
ਅੱਛਾ, ਉਹ ਵਾਲੀਆਂ ਜਿਹੜੀ ਇੱਕੋ ਸਾਰ ਨੇ।
ਆਹੋ, ਇੱਕੋ ਸਾਰ ਚਾਰ ਚਾਰ
ਹਾਂ, ਇੱਕੋ ਸਾਰ ਜਿਹੜੀਆਂ।
ਠੀਕ ਨੇ ਯਾਰ ਕੋਠੀਆਂ ਤੇ ਨਾ ਦੇਖਣ ਨੂੰ।
ਮਾਮੇ ਨੇ ਜਾਣਾ ਨਾਲ।
ਦੇਖਦੇ ਆ।
ਮਾਮੇ ਨਾਲ ਲੈ ਕੇ ਜਾਂਦੇ ਆ ਮਾਮੇ ਨੂੰ ਹੁਣ।
ਆਹੋ ਮਾਮਾ, 2 ਵਜੇ ਆਇਆ ਹੋਣਾ ਵੀ।
ਮਾਮਾ ਲੁਧਿਆਣੇ ਚੱਲਿਆ, ਪ੍ਰੀਤ ਵੀ ਵੇਗੀ ਵਿੱਚ।
ਤੁਹਾਡੀ ਵਾਚ ਕਿੱਥੇ ਆ?
ਤੈਨੂੰ ਘਰੇ ਫੜਾਈ ਤਾਂ ਸੀ ਕੱਲ ਮੈਂ।
ਆ ਮੰਮੀ ਦੇ ਪਰਸ।
ਲੋ ਵੀ ਗਾਇਜ਼, ਨਹਾ ਨੂੰ ਲਿਆ ਵਾ ਤੇ ਹੁਣ ਚੱਲੇ ਆਪਾਂ ਘਰ ਨੂੰ, ਠੀਕ ਆ। ਤੇ ਇੱਥੋਂ ਆਪਾਂ ਨਿਕਲ ਪਏ ਆ। ਬੱਚੇ ਲੱਗੇ ਹੋਏ ਆ ਸਾਡੇ ਸਾਰੇ ਖਾਣ। ਅਭੀ ਵੀ ਹਮਾਰਾ ਲਗਾ ਹੁਆ ਹੈ ਖਾਣੇ। ਤੇ ਚਲ ਆ ਗਈ ਲਾਈਟ।
ਹੁਣ ਆਈ ਲਾਈਟ। ਹਾਂ।
ਸਵੇਰ ਦੀ ਦੋਸਤੋ ਲਾਈਟ ਗਈ ਹੋਈ ਸੀ, ਸਵੇਰ ਦੀ ਬਿਨਾਂ ਪਾਣੀ ਤੋਂ ਬੈਠੇ ਹੋਏ ਸੀ ਤੇ ਤਾਂ ਹੀ ਫਿਰ ਸਾਨੂੰ ਇੱਧਰ ਆਉਣਾ ਪਿਆ ਤੇ ਹੁਣ ਆਈ ਆ ਲਾਈਟ। ਤੇ ਚਲੋ ਹੁਣ ਆਪਾਂ ਘਰੇ ਜਾ ਕੇ ਤੇ ਫਿਰ ਤੁਹਾਨੂੰ ਮਿਲਦੇ ਆ।
ਦੇਖੋ ਬਈ ਬਟਾਲੇ 'ਚ ਰਸ਼ ਕਿੰਨਾ।
क्या बोलूं?
अरे जो मैंने बोला था।
ਕਹਿੰਦਾ ਮੇਰੀ ਮੰਮਾ ਕੋ ਮਤ ਬਤਾਨਾ ਕਿ ਘਰ ਪੇ।
क्या बोलूं?
रह गया था मैं उनको। अच्छा तो हिंदी बोली था ना, देख लिया।
ਕਹਿੰਦਾ ਉਹ ਤਾਂ ਅੰਕੂ ਭਈਆ ਮੰਮਾ ਕੋ ਬੋਲਣਾ ਕਿ ਅਭੀ ਜੋਤ ਉੱਥੇ ਹੀ ਰਹਿ ਗਿਆ, ਅਭੀ ਜੋਤ ਨਹੀਂ ਆਇਆ ਹੈਗਾ।
क्या फिर मैं ਉਹਨਾਂ ਨੂੰ ਡਰਾ ਦੂੰਗਾ।
ਤੇ ਮੈਂ ਉਹਨਾਂ ਨੂੰ ਡਰਾ ਦੂੰਗਾ। ਤੇ ਹੁਣ ਆਪਾਂ ਹੇਅਰ ਕੋਮ ਕਰ ਲਈਏ। ਫਾਰਮ ਤੋਂ ਆ ਗਿਆ house. Happy birthday to you.
ਨਾ ਤਾਂ ਤਾੜੀ ਨਹੀਂ ਵੱਜਦੀ।
ਤਾੜੀ ਵਜਾਓ ਸਾਰੇ ਜਾਣੇ। ਆਹੋ,
ਥੋੜਾ ਪਾ। ਹਾਂ,
ਭਰ ਮਾੜਾ ਚਮਚਾ ਚੰਗੀ ਤਰ੍ਹਾਂ।
ਇੰਨਾ ਨਹੀਂ ਮੈਂ ਖਾਣਾ, ਇੰਨਾ ਨਹੀਂ ਖਾਣਾ, ਥੋੜਾ।
ਉਹ ਕੋਈ ਨਹੀਂ ਯਾਰ, ਖਾ ਲਓ।
ਖਾ ਲਓ, ਖਾ ਲਓ, ਕੁਛ ਨਹੀਂ ਹੁੰਦਾ।
ਬਹੁਤ
ਅੱਜ ਦਾਦੀ ਦਾ ਬਰਥਡੇ
ਆ। ਕੱਟ ਦੂੰ ਪਾ
ਹੈ। दादी माँ को हगी नहीं की।
ਪਾ ਲਾ, ਪਾ ਲਾ। ਲੈ ਮੇਰੇ ਪੁੱਤ, ਪੁੱਤ ਜੋਣਾ। ਹਾਂ,
ਵਾਹ,
ਦੇ ਸਾਰਿਆਂ ਨੂੰ ਪਾ ਕੇ।
ਲੋ ਹੁਣ ਸਾਰਿਆਂ ਨਾਲ ਕੇਕ ਪਾਰਟੀ ਹੋ ਰਹੀ ਹੈ ਗਾਇਜ਼। ਮਾਤਾ ਦੀ ਵੀ ਸਾਡੇ ਦੀ ਕੇਕ ਪਾਰਟੀ ਹੋ ਰਹੀ ਹੈ।
ਆ ਖੋਲੀ ਨਾ ਡੰਗਾ।
ਉਹ ਗਾਇਜ਼, ਆ ਗਿਆ ਆਪਣਾ ਸਮੋਸਾ ਕਟਲੇਟ।
ਅਭੀ ਤੂੰ ਕੀ ਖਾਣਾ ਬਲ ਤੈਨੂੰ ਤੇ ਆਖੋ ਪਾਪਾ।
ਸਮੋਸਾ ਕਟਲੇਟ ਖਾ ਕੇ ਤੇ ਫਿਰ ਤੁਹਾਨੂੰ ਮਿਲਦੇ ਆਂ। ਖਾਣਾ ਸਮੋਸਾ ਓਏ ਅਬੂ, ਖਾਣਾ ਸਮੋਸਾ? ਆ ਜਾ ਯਾਰ। ਤੇ ਲੋ ਵੀ ਮਿੱਤਰੋ, ਬਟਾਲੇ ਤੋਂ ਕਰਨ ਲੱਗਿਆ ਲੁਧਿਆਣੇ ਦੀ ਵਾਪਸੀ, ਤੁਰਨ ਲੱਗਿਆ ਲੁਧਿਆਣੇ ਨੂੰ। 3 ਦਿਨ ਹੋ ਗਏ ਆਇਆਂ ਨੂੰ ਤੇ ਹੁਣ ਆਪਾਂ ਚੱਲੇ ਆਂ ਲੁਧਿਆਣੇ ਨੂੰ ਭਾਈ ਆਪਣੇ ਹਾਊਸ। ਘਰ ਵੀ ਹੁਣ ਵਾਜਾਂ ਮਾਰਨ ਡਿਆ, ਆ ਜਾਓ ਭਾਈ, ਆ ਜਾਓ। ਲੋ ਗਾਇਜ਼, ਹਵੇਲੀ ਪਹੁੰਚੇ ਆ, ਦੇਖੋ ਪੂਰਾ ਰਸ਼ ਆ। ਪੀਹੂ ਤੇ ਹਾਰਦਿਕ ਲੈ ਰਿਹਾ ਬਰਗਰ। ਚਲੋ ਗਾਇਜ਼, ਹੁਣ ਆਪਾਂ ਹਵੇਲੀ ਤੋਂ ਨਿਕਲਦੇ ਆਂ। ਚਲੋ ਗੱਡੀ 'ਚ ਬਹਿ ਕੇ ਖਾ ਲਿਓ ਪੀਹੂ। ਹਵੇਲੀ ਤੋਂ ਗਏ ਆਪਾਂ ਨਿਕਲ। ਆਹ ਫਲਾਈਓਵਰ ਨਵਾਂ ਬਣ ਰਿਹਾ ਦੋਸਤੋ, ਇਹ ਮਤਲਬ ਜਿਹੜਾ ਜੰਮੂ ਕਟੜਾ ਐਕਸਪ੍ਰੈਸਵੇ ਬਣਨਾ ਨਾ, ਉਹਦੇ ਕਰਕੇ ਤਿਆਰੀ ਚੱਲ ਰਹੀ ਆ। ਤੇ ਆਹ ਵੇਖੋ ਕਿਵੇਂ ਲੱਗੇ ਹੋਇਆ ਰਗੜਨ ਆਪਣੇ ਬਰਗਰ। ਤੇ ਚਲੋ ਹੁਣ ਲੁਧਿਆਣੇ ਪਹੁੰਚ ਕੇ ਤੁਹਾਨੂੰ ਮਿਲਦੇ ਆਂ। ਥੱਕੇ ਪਏ ਆ ਸਾਰੇ ਜਾਣੇ, ਬਹੁਤ ਜ਼ਿਆਦਾ ਥੱਕ ਗਏ ਹੋਏ ਆ। ਲੁਧਿਆਣੇ 'ਚ ਪਹੁੰਚ ਗਏ ਆ ਗਾਇਜ਼। ਗਾਇਜ਼, ਲੁਧਿਆਣਾ ਆ ਗਿਆ, ਲੁਧਿਆਣਾ। ਤੇ ਆਹ ਵਾਲਾ Vlog ਕਰਦੇ ਆ ਆਪਾਂ ਉਰੇ ਐਂਡ। ਤੇ ਐਦਾਂ ਹੀ ਬਸ ਵੀਡੀਓ ਨੂੰ ਪਿਆਰ ਦਿੰਦੇ ਰਹੋ ਤੇ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ।